ਸਾਰੇ ਭੈਣ ਭਰਾਵਾਂ ਨੂੰ ਨਮਸਕਾਰ। ਮੈਂ ਰਜੇਸ਼ ਸ਼ਰਮਾ, SHREE KRISHNA PROPERTIES ਤੋਂ ਜੀ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਇਹ ਜ਼ਿਲ੍ਹਾ Hoshiarpur ਦੀ ਇੱਕ ਜ਼ਮੀਨ ਹੈ ਜੀ। ਜ਼ਮੀਨ ਹੈਗੀ ਹੈ ਜੀ ਇਹ ਲਗਭਗ ਇੱਕ ਸੌ ਤਿੰਨ ਕਿੱਲੇ, ਜਿਹਦੇ ਵਿੱਚ ਤਿੰਨ ਮੋਟਰਾਂ ਜੀ, ਅੰਡਰਗਰਾਊਂਡ ਪਾਈਪਲਾਈਨ ਹੈ ਜੀ, ਸਾਰੇ ਦੇ ਵਿੱਚ safeda ਲਗਾਇਆ। ਅਤੇ safeda ਜੀ ਕੁਛ ਦੋ ਸਾਲ ਦਾ ਜੀ, ਕੁਛ ਡੇਢ ਸਾਲ ਦਾ, ਕੁਛ ਇੱਕ ਸਾਲ ਦਾ ਅਤੇ ਕੁਛ ਵਿੱਚ ਤਿੰਨ ਸਾਲ ਦਾ। ਇਹ ਘੁੰਮ ਰਹੇ ਜੀ, ਸਾਰਾ safeda ਲੱਗਿਆ, ਕਲੋਨ, ਤਿੰਨ ਟਿਊਬਵੈੱਲ, ਰੋਡ ਦੇ ਆਲੇ ਦੁਆਲੇ ਜ਼ਮੀਨ, ਵੱਡੀ ਮਿਣਤੀ, ਸਟੈਂਡਰਡ ਏਕੜ। ਇਹ ਫੋਰ ਸੇਲ ਹੈ ਜੀ। ਜਿਹੜੀ ਜ਼ਮੀਨ ਹੈ ਜੀ, ਜ਼ਮੀਨ ਦੇ ਵਿੱਚ ਹਰੇਕ ਬੰਨੇ ਰਸਤਾ ਘੁੰਮਦਾ, ਰੋਡ ਦੀ ਰਾਈਟ ਲੈਫਟ ਜ਼ਮੀਨ ਹੈ। ਜਿਹੜਾ safeda ਜੀ ਕਲੋਨ ਹੈ, ਇਹ ਫੋਰ ਸੇਲ ਹੈ, ਕਿਉਂਕਿ I feel ਜਿਹੜਾ safeda ਹੈਗਾ ਜੀ, ਇਹ ਪੰਜ ਕੁ ਸਾਲ ਬਾਅਦ ਵਧੀਆ ਯੀਲਡ ਦੇ ਜਾਂਦਾ, ਉਹ 'ਤੇ ਵਧੀਆ ਰਿਟਰਨ ਆ ਜਾਂਦੀ ਹੈ ਜੀ। ਇੱਕ ਏਕੜ ਦੇ ਵਿੱਚ ਲਗਭਗ ਇੱਥੇ ਸਾਢੇ ਚਾਰ ਸੌ ਪੰਜ ਸੌ ਬੂਟਾ ਲੱਗਾ ਆ ਦੇ ਵਿੱਚ ਵਿੱਚ, ਔਰ ਮਾਰਕੀਟ ਦਾ ਰੇਟ ਬਾਰਾਂ ਸੌ ਪੰਜਾਹ ਰੁਪਏ ਕੁਇੰਟਲ ਹੈ ਜੀ। ਇੱਕ ਬੂਟਾ ਤੁਹਾਡਾ ਦੋ ਕੁਇੰਟਲ ਦਾ ਵੀ ਹੋ ਗਿਆ ਤਾਂ ਤੁਸੀਂ ਕੈਲਕੂਲੇਸ਼ਨ ਕਰ ਸਕਦੇ ਹੈ ਕਿ ਆਊਟਪੁੱਟ ਕੀ ਆ ਸਕਦੀ ਹੈ। ਵੱਡੀ ਮਿਣਤੀ ਹੈ ਜੀ। ਓਨਰ ਪ੍ਰਾਪਰਟੀ ਵੇਚਦੇ ਪਏ ਆ ਜੀ, ਡਿਮਾਂਡ ਕਰਦੇ ਪਏ ਸਤਾਰਾਂ ਲੱਖ ਰੁਪਏ ਕਿੱਲੇ ਦੀ ਜੀ, ਬਟ ਪੰਦਰਾਂ ਤੋਂ ਥੱਲੇ ਕਿਸੇ ਹਾਲਤ ਸਾਢੇ ਚੌਦਾਂ ਦੀ ਆਫਰ 'ਤੇ ਐਕਸੈਪਟ ਉਹਨਾਂ ਨੇ ਨਹੀਂ ਕੀਤੀ ਜੀ। ਬਾਕੀ ਬੈਠ ਕੇ ਉਹਨਾਂ ਨਾਲ ਅੱਗੇ ਉੱਪਰ ਪੰਦਰਾਂ ਪਲੱਸ ਗੱਲ ਹੋ ਸਕਦੀ ਹੈ। ਅਤੇ ਵੱਡਾ ਸੌਦਾ ਜੀ, ਪਾਰਟੀ ਟਾਈਮ ਦੇਣ ਲਈ ਐਗਰੀ ਹੈਗੀ ਹੈ, ਬਟ ਪ੍ਰਾਈਸ ਵਿੱਚ ਡਾਊਨ ਕਰਨ ਨੂੰ ਐਗਰੀ ਨਹੀਂ ਹੈਗੀ। ਨੈਗੋਸ਼ੀਏਬਲ ਹੈਗਾ ਥੋੜ੍ਹਾ ਬਹੁਤਾ, ਲੇਕਿਨ ਪੰਦਰਾਂ ਪਲੱਸ ਦੀ ਉਮੀਦ ਹੈ। ਬਾਕੀ ਮੌਕੇ ਦੀ ਗੱਲ ਹੁੰਦੀ ਹੈ ਜੀ। ਅਤੇ ਚੱਲ ਰਹੇ ਜੀ ਆਪਾਂ। ਜਿਹੜਾ ਵੀਰ ਭੈਣ ਭਰਾ ਇੰਟਰਸਟਿਡ ਹੋਵੇ ਇਸ ਪ੍ਰਾਪਰਟੀ ਦੇ ਵਿੱਚ, ਮੇਰੇ WhatsApp number ਤਰਾਨਵੇਂ ਇੱਕ ਸੌ ਇਕਾਹਠ ਸਤਾਹਠ ਜ਼ੀਰੋ ਜ਼ੀਰੋ ਸੱਤ 'ਤੇ ਸੰਪਰਕ ਕਰ ਸਕਦਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਕ੍ਰਿਸ਼ਨਾ।